ਸਾਡੇ ਦਰਬਾਰ ਸਾਹਿਬ ਦੀ ਜਿਹੜੀ ਨੀਂਹ ਰੱਖੀ ਗਈ ਹੈ, ਉਹ ਸਾਈਂ ਮੀਆਂ ਮੀਰ ਨੇ ਰੱਖੀ ਹੈ। ਉਹ ਤਾਂ ਟੋਪੀ ਪਹਿਨਦੇ ਸੀ, ਤੇ ਕਿੰਨੇ ਹੋਰ ਜਿਹੜੇ ਭਗਤ ਨੇ ਜਿਨ੍ਹਾਂ ਦੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਦਰਜ ਹੈ, ਉਹ ਵੀ ਟੋਪੀਆਂ ਪਹਿਨਦੇ ਸੀ। ਤੇ ਹੁਣ ਜੇ ਪੱਗ ਪਹਿਨਣ ਵਾਲਿਆਂ ਦੀ ਗੱਲ ਕਰੀਏ ਤਾਂ ਗੰਗੂ ਪੱਗ ਬੰਨ੍ਹਦਾ ਸੀ, ਤੇ ਕਿੱਡੀ ਮਾੜੀ ਘਟਨਾ ਕੀਤੀ ਹੈ। ਹੁਣ ਪੱਗ ਨਾਲ ਤਾਂ ਨਹੀਂ, ਬੰਦੇ ਦੀ ਨੀਤ ਹੈ। ਗੁਰੂ ਨਾਨਕ ਦੇਵ ਜੀ ਨੇ ਤਾਂ ਕਿਹਾ ਵੀ ਬਾਹਰਲੇ ਪਾਸੇ ਇਕੱਲਾ ਵਿਖਾਵੇ ਦੀ ਲੋੜ ਨਹੀਂ, ਅੰਦਰ ਵੀ ਤਾਂ ਤੁਹਾਡੇ ਕੁਝ ਹੋਣਾ ਚਾਹੀਦਾ। ਹੁਣ ਕੱਲੀਆਂ ਪੱਗਾਂ ਜੇ ਲੈ ਕੇ ਆਉਂਦੇ ਨੇ ਤਾਂ ਹੁਣ ਪੱਗਾਂ ਵਾਲੇ ਵੀ ਕਿੱਡੇ ਮਾੜੇ ਵਰਤਾਰੇ ਕਰਦੇ ਨੇ, ਕਿੱਡੀਆਂ ਗਲਤ ਗੱਲਾਂ ਕਰਦੇ ਨੇ। ਵੈਸੇ ਤਾਂ ਰੁਮਾਲ ਵੀ ਹੈ, ਜਿਹੜੇ ਹੈਂਕੀ ਹੈ, ਉਹ ਵੀ ਤਾਂ ਪ੍ਰਵਾਸੀ ਹੈ ਸਾਰਾ। ਸਾਡੇ ਤਾਂ ਜਿਹੜੇ ਕਮਰ ਕਸੇ ਤੇ ਮੋਢਿਆਂ ਦੇ ਉੱਪਰ ਜਿਹੜੇ ਮੂਕੇ ਕਹਿੰਦੇ ਸੀ ਜਿਹਨੂੰ, ਪਰਨੇ ਉਹੀ ਨੇ। ਤੇ ਸਾਡੇ ਨਾਲ ਕੋਈ ਇਹਨਾਂ ਦਾ ਰੁਮਾਲਾਂ ਦਾ ਵੀ ਕੋਈ ਜ਼ਿਆਦਾ ਸੰਬੰਧ ਨਹੀਂ ਹੈ, ਇਹ ਵੀ ਪੈਂਟਾਂ ਦੀਆਂ ਜੇਬਾਂ 'ਚ ਪੈਣ ਵਾਲੀਆਂ ਚੀਜ਼ਾਂ ਹੀ ਨੇ। ਚਲੋ ਫੇਰ ਵੀ ਗੱਲ ਕਰ, ਜੇ ਇੱਕ ਕੀਤਾ ਸੀ ਤਾਂ ਜਿਸ ਤਰ੍ਹਾਂ ਸਾਡੇ ਕੋਈ ਜਮਾਂ ਜੁੱਤੇ ਹੁੰਦੇ ਨੇ, ਕੋਈ ਉਸ ਤਰ੍ਹਾਂ ਦਾ ਕੋਈ ਬਣਾ ਦਿੰਦੇ ਗੇਟ ਤੇ। ਜੇ ਆਪਾਂ ਸਾਰੇ ਫਤਿਹਗੜ੍ਹ ਸਾਹਿਬ ਦਾ ਜਾਂ ਸਰਹੰਦ ਦੀ ਗੱਲ ਕਰੀਏ ਵੀ ਉੱਥੋਂ ਦੀਆਂ ਸੜਕਾਂ ਨੂੰ ਆਪਾਂ ਟੋਪੀਆਂ ਲਾਹ ਕੇ ਪਵਿੱਤਰ ਕਰ ਦਿਆਂਗੇ, ਤਾਂ ਇਸ ਤਰ੍ਹਾਂ ਨਹੀਂ ਹੁੰਦੀਆਂ। ਫਤਿਹਗੜ੍ਹ ਸਾਹਿਬ 'ਚ ਕਿਹੜਾ ਟੋਪੀਆਂ ਦੀਆਂ ਦੁਕਾਨਾਂ ਨੇ? ਉੱਥੇ ਨੇ, ਅੰਮ੍ਰਿਤਸਰ ਸਾਹਿਬ 'ਚ ਵੀ ਨੇ, ਹਰੇਕ ਥਾਂ ਹੀ ਨੇ। ਤੇ ਇੱਥੇ ਵੀ ਹੋ ਸਕਦਾ ਜਿਹੜੀਆਂ ਸਾਹਮਣੇ ਰੇਹੜੀਆਂ ਲੱਗੀਆਂ ਹੁੰਦੀਆਂ ਉੱਥੇ ਹੀ ਵਿਕਦੀਆਂ ਹੋਣ। ਤੇ ਹੁਣ ਜੇ ਔਰਤਾਂ ਦੀ ਗੱਲ ਕਰਦੇ ਆਪਾਂ, ਇੱਕ ਔਰਤ ਦੇ ਵੀ ਸਿਰ ਤੋਂ ਲਾਹੀ ਗਈ, ਤਾਂ ਜੇ ਆਪਾਂ ਔਰਤਾਂ ਦੀ ਗੱਲ ਕਰਦੇ ਹਾਂ ਤਾਂ ਔਰਤ ਕੋਲੇ ਤਾਂ ਚੁੰਨੀ ਹੈ, ਉਹ ਠੰਡ ਹੀ ਨਹੀਂ ਰੁਕਦੀ ਉਹਦੀ। ਤੇ ਆਪਣੇ ਸਿੱਖ ਧਰਮ ਦੇ ਵਿੱਚ ਜਿਹੜੇ ਵੱਡੀ ਉਮਰ ਦੇ ਬਜ਼ੁਰਗ ਨੇ, ਉਹ ਕੋਈ ਮਫਲਰ ਥੱਲੇ ਬੰਨ੍ਹ ਕੇ ਜਾਂ ਕੋਈ ਟੋਪੀ ਲੈ ਕੇ ਜਿਹੜੀ ਉਹਨਾਂ ਨੂੰ ਸੌਖੀ ਲੱਗਦੀ ਹੈ, ਸਿਰ ਨੂੰ ਬਚਾਉਣ ਵਾਸਤੇ ਠੰਡ ਤੋਂ ਉੱਪਰ ਦੀ ਪੱਗਾਂ ਬੰਨ੍ਹਦੇ ਨੇ। ਹੁਣ ਐ ਤਾਂ ਸਾਡੇ ਕੋਲੇ ਜਿਹੜੇ ਅੰਗਰੇਜ਼ ਆਉਂਦੇ ਨੇ, ਉਹਨਾਂ ਨੇ ਦਾੜ੍ਹੀ ਕੇਸ ਤੇ ਗੋਲ ਦਮਾਲੇ ਸਜਾਏ ਹੁੰਦੇ ਨੇ, ਤੇ ਉਹਦੇ ਨਾਲ ਜਿਹੜਾ ਸ਼੍ਰੋਮਣੀ ਕਮੇਟੀ ਦੇ ਕਿਸੇ ਮੈਂਬਰ ਦਾ ਕੋਈ ਪੋਤਾ ਜਾਂ ਪੁੱਤ ਖੜਾ ਹੁੰਦਾ, ਉਹਦੇ ਵਾਲ ਕੱਟੇ ਹੁੰਦੇ ਨੇ। ਹੁਣ ਉਹ ਆਪਾਂ ਨੂੰ ਪੀੜ੍ਹੀ ਥੱਲੇ ਵੀ ਸੋਟੀ ਮਾਰਨੀ ਪਊ ਨਾ ਵੀ ਸਾਡੇ ਬੱਚੇ ਕੱਲਾ ਸਰਹੰਦ ਜਾ ਕੇ ਟੋਪੀਆਂ ਜਾਂ ਪੱਗਾਂ ਪਹਿਨ ਕੇ ਸਿੱਖ ਹੋ ਗਏ, ਤੇ ਬਾਕੀ ਵਰਤਾਰਾ ਜਿਹੜਾ ਉਹਨਾਂ ਦਾ ਤਿੰਨ ਸੌ ਚੌਂਹਠ ਦਿਨ ਹੈ ਉਹ ਫਿਰ ਕਿਸ ਤਰ੍ਹਾਂ ਦਾ? ਸਿੱਖਾਂ ਦੇ ਵਿੱਚ ਇਸ ਤਰ੍ਹਾਂ ਦੀ ਮਰਿਆਦਾ ਕਦੇ ਨਹੀਂ ਰਹੀ। ਤੇ ਉਹ ਤੋਂ ਸਾਡੇ ਤਾਂ ਗੁਰੂ ਦੇਖੋ ਉੱਚ ਦਾ ਪੀਰ ਬਣ ਕੇ ਵੀ ਗਏ ਨੇ। ਜੇ ਸਿੱਖ ਧਰਮ ਦੇ ਵਿੱਚ ਮੁਸਲਿਮ ਪਹਿਰਾਵੇ ਵਾਲੇ ਲੋਕ ਆਉਣਗੇ, ਹਿੰਦੂ ਪਹਿਰਾਵੇ ਵਾਲੇ ਲੋਕ ਆਉਣਗੇ, ਤਾਂ ਸਾਡੀ ਜਿਹੜੀ ਮਾਨਤਾ ਹੋਰ ਵੱਧਦੀ ਹੈ, ਸਾਡੀ ਜਿਹੜੀ ਧਿਰ ਹੈ ਹੋਰ ਸਖਤ ਹੁੰਦੀ ਹੈ ਵੀ ਯਾਰ ਇਹ ਧਰਮ ਨੂੰ ਮੰਨਣ ਵਾਲੇ ਤਾਂ ਸਰਬ ਧਰਮ ਨੇ। ਜੇ ਦਰਬਾਰ ਸਾਹਿਬ ਦੇ ਵਿੱਚ ਇਹ ਸੁਨੇਹਾ ਜਾਂਦਾ ਵੀ ਇਹ ਚਾਰੇ ਕੂਟ ਨੇ, ਇਹਦੇ ਚਾਰੇ ਪਾਸੇ ਗੇਟ ਨੇ, ਤੇ ਕੋਈ ਵੀ ਧਰਮ ਦਾ ਕਿਸੇ ਰਸਤਿਓਂ ਆ ਸਕਦਾ, ਤਾਂ ਫਿਰ ਇੱਥੇ ਇੱਕੋ ਹੀ ਗੇਟ ਕਿਉਂ ਰਹਿ ਗਿਆ? ਤੇ ਮੈਂ ਉਹ ਬੱਚਿਆਂ ਨਾਲੋਂ ਜਿਹੜਾ ਵੱਧ ਕਸੂਰਵਾਰ ਮੰਨਦਾ, ਸਾਡੇ ਵੱਡੇ ਆਗੂਆਂ ਨੂੰ ਮੰਨਦਾ। ਉਹ ਕਿਸ ਤਰ੍ਹਾਂ ਦਾ ਜਿਹੜਾ ਬੱਚਾ ਸੀ, ਉਹ ਤਾਂ ਚਲੋ ਅਣਭੋਲ ਸੀ, ਉਹਦੀ ਗਲਤੀ ਨਹੀਂ ਸੀ, ਉਹਨੂੰ ਵਰਜਿਆ ਜਾ ਸਕਦਾ ਸੀ, ਉਹਨੂੰ ਸਿਖਾਇਆ ਜਾ ਸਕਦਾ ਸੀ ਵੀ ਪੁੱਤਰ ਇਸ ਤਰ੍ਹਾਂ ਨਹੀਂ ਕਰਦੇ। ਤੇ ਤੁਹਾਡਾ ਜਿਹੜਾ ਸੁਨੇਹਾ, ਉਹਨੂੰ ਜੇ ਟੋਪੀਆਂ ਤੁਸੀਂ ਲੈਣੀਆਂ ਨੇ ਲਹਾ ਲਈਆਂ, ਉਹਨਾਂ ਨੂੰ ਕੋਈ ਪਰਨਾ ਦੇਤਾ, ਤਾਂ ਫਿਰ ਨੇਜਿਆਂ 'ਚ ਪਾਉਣ ਦੀ ਤਾਂ ਜ਼ਰੂਰਤ ਹੀ ਨਹੀਂ ਸੀ ਨਾ, ਉਹਨਾਂ ਨੂੰ ਕਿਸੇ ਲਿਫਾਫੇ 'ਚ ਪਾ ਕੇ ਰੱਖ ਲੈਂਦੇ ਹਾਂ ਹਾਂ ਹੁਣ ਸਿੱਖ ਧਰਮ ਦੇ ਵਿੱਚ ਕਿੰਨੇ ਲੋਕ ਨੇ ਜਿਹੜੇ ਦਾਨ ਪੁੰਨ ਕਰਦੇ ਨੇ ਅੱਜ ਕੱਲ੍ਹ ਆ ਕੇ ਗਰੀਬਾਂ ਨੂੰ, ਉਹਨਾਂ ਦੇ ਸਿਰਾਂ ਤੇ ਪੱਗਾਂ ਥੋੜ੍ਹੀ ਪਾਉਂਦੇ ਨੇ, ਉਹ ਬੂਟ ਜਰਾਬਾਂ ਜਾਂ ਟੋਪੀਆਂ ਵੀ ਵੰਡ ਕੇ ਆਉਂਦੇ ਨੇ।
ਜਾਂ ਵਾਪਸੀ ਉਹਨੂੰ ਦਿੱਤੀ ਜਾਂਦੀ। ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਸ਼ਹੀਦੀ ਜੋੜ ਮੇਲਿਆਂ ਦੇ ਦੌਰਾਨ ਕੁਝ ਤਸਵੀਰਾਂ ਐਸੀਆਂ ਵਾਇਰਲ ਹੋਈਆਂ ਜਿਹੜੀਆਂ ਵੱਡੇ ਸਵਾਲੀਆ ਚਿੰਨ੍ਹ ਖੜੇ ਕਰ ਗਈਆਂ। ਉਹ ਤਸਵੀਰਾਂ ਇਹ ਸਨ ਕਿ ਨੇਜਿਆਂ ਦੇ ਉੱਪਰ ਟੰਗੀਆਂ ਹੋਈਆਂ ਟੋਪੀਆਂ, ਜੋ ਉੱਥੇ ਸੰਗਤ ਜਿਹੜੀ ਆ ਰਹੀ ਸੀ, ਜੋ ਕੋਈ ਕੋਈ ਟੋਪੀ ਦੇ ਵਿੱਚ ਹੋਣੀ ਹੋ ਸਕਦਾ ਆ, ਹੁਣ ਤੋਂ ਟੋਪੀਆਂ ਲਹਾਈਆਂ ਜਾਂਦੀਆਂ ਤਾਂ ਟੋਪੀਆਂ ਲਾਹ ਕੇ ਨੇਜਿਆਂ ਦੇ ਉੱਪਰ ਜਿਹੜੀਆਂ ਟੰਗੀਆਂ ਗਈਆਂ। ਇਸ ਚੀਜ਼ ਦੀ ਵਿਰੋਧਤਾ ਵੀ ਉੱਥੇ ਆ ਰਹੀ ਸੰਗਤ ਦੇ ਵੱਲੋਂ ਵੀ ਜਿਹੜੀ ਹੈਗੀ ਆ ਉਹ ਕੀਤੀ ਗਈ। ਇਸ ਮਸਲੇ ਤੇ, ਇਸ ਵਿਸ਼ੇ ਤੇ ਗੱਲਬਾਤ ਕਰਾਂਗੇ ਕਿ ਜੋ ਉਹ ਗੁਰਸਿੱਖ ਬੱਚਿਆਂ ਦੇ ਵੱਲੋਂ ਉੱਥੇ ਕੀਤਾ ਗਿਆ, ਕਿ ਉਹ ਸਹੀ ਸੀ? ਜੋ ਸਹੀ ਨਹੀਂ ਸੀ ਤਾਂ ਉਹ ਕਿਸ ਤਰ੍ਹਾਂ ਦੇ ਨਾਲ ਹੋਣਾ ਚਾਹੀਦਾ ਸੀ? ਧਰਮ ਨੂੰ ਵੱਖ ਕਰਕੇ ਇਨਸਾਨੀਅਤ ਦੇ ਤੌਰ ਤੇ ਗੱਲ ਕਰਾਂਗੇ ਕਿ ਹੋਣਾ ਅਸਲ ਦੇ ਵਿੱਚ ਜਿਹੜਾ ਕੀ ਚਾਹੀਦਾ ਸੀ। ਮੇਰੇ ਨਾਲ ਹਰਦੀਪ ਸਿੰਘ ਜਟਾਣਾ ਹੋਰੀ ਹੋਣਗੇ। ਸਭ ਤੋਂ ਪਹਿਲਾਂ ਜਟਾਣਾ ਸਾਹਿਬ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲਬਾਤ ਵਧਾਂਗੇ। ਜਟਾਣਾ ਜਟਾਣਾ ਸਾਹਿਬ, ਸਵਾਗਤ ਆ ਰਿਹਾ ਮੀਟਰ ਤੇ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ।
ਜਟਾਣਾ ਸਾਹਿਬ, ਜੋ ਪਿਛਲੇ ਦਿਨਾਂ 'ਚ ਤਸਵੀਰਾਂ ਆਈਆਂ ਉਹਦੇ ਤੇ ਚਰਚਾ ਸੋਸ਼ਲ ਮੀਡੀਆ ਤੇ ਬਹੁਤ ਵੱਡੀ ਜਿਹੜੀ ਆ ਉਹ ਛਿੜੀ ਹੋਈ ਆ ਕਿ ਟੋਪੀਆਂ ਨੂੰ ਲੈ ਕੇ ਦੋ ਵੱਖੋ ਵੱਖ ਜਿਹੜੇ ਹੈਗੇ ਨੇ ਉਹ ਪੱਖ ਨੇ। ਕੋਈ ਕਹਿੰਦਾ ਕਿ ਜੈਸਾ ਹੋਇਆ ਉਹ ਚੰਗਾ ਆ, ਵੈਸਾ ਹੀ ਹੋਣਾ ਚਾਹੀਦਾ ਸੀ, ਜੇਕਰ ਗੁਰੂ ਘਰਾਂ ਦੇ ਵਿੱਚ ਆਉਣਾ ਤਾਂ ਮਰਿਆਦਾ ਦੇ ਨਾਲ ਆਓ, ਤੁਹਾਡੇ ਸਿਰ ਤੇ ਦਸਤਾਰ ਹੋਣੀ ਚਾਹੀਦੀ ਆ, ਪਰਨੇ ਹੋਣੇ ਚਾਹੀਦੇ ਨੇ, ਟੋਪੀ ਨਹੀਂ ਹੋਣੀ ਚਾਹੀਦੀ। ਇੱਕ ਪੱਖ ਹੋਰ ਵੀ ਆ ਜੋ ਕਹਿੰਦਾ ਕਿ ਕੋਈ ਅਣਜਾਣਪੁਣੇ ਦੇ ਵਿੱਚ ਵੀ ਆ ਸਕਦਾ, ਹੋਰ ਧਰਮ ਤੋਂ, ਈਸਾਈ ਧਰਮ ਤੋਂ, ਮੁਸਲਿਮ ਤੋਂ, ਕੋਈ ਵੀ ਹੋ ਸਕਦਾ ਜਿਹਨੂੰ ਨਹੀਂ ਪਤਾ, ਤਾਂ ਇਸ ਤਰ੍ਹਾਂ ਦੇ ਨਾਲ ਟੋਪੀਆਂ ਖੋਹਣੀਆਂ ਤੇ ਨੇਜੇ ਦੇ ਉੱਪਰ ਟੰਗਣੀਆਂ ਤਾਂ ਸੁਨੇਹਾ ਕੀ ਜਾਂਦਾ ਆ? ਮਤਲਬ ਪੂਰੇ ਇਸ ਵਰਤਾਰੇ ਨੂੰ ਪਹਿਲਾਂ ਤਾਂ ਕਿਵੇਂ ਦੇਖਦੇ ਹੋ?
ਬਿਲਕੁਲ, ਦੇਖੋ ਜੇ ਆਪਾਂ ਗੱਲ ਮੰਨਦੇ ਹਾਂ ਵੀ ਉਹਨਾਂ ਨੇ ਇੱਕ ਕਾਰਜ ਕੀਤਾ ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਸਹੀ ਲੱਗਦਾ ਹੋਊਗਾ, ਉਹਨਾਂ ਨੇ ਕੰਮ ਕੀਤਾ।
ਹਾਂ ਹੂੰ ਹਾਂ
ਤੇ ਦੂਸਰਾ ਜਿਹੜਾ ਹੋਇਆ ਕਿਉਂ, ਇਹਦਾ ਪਿਛੋਕੜ ਵੀ ਤਾਂ ਦੇਖਣਾ ਪਊਗਾ, ਕਿਉਂਕਿ ਪਿਛਲੇ ਸਾਲਾਂ ਦੇ ਦੌਰਾਨ ਵੀ ਇਸ ਤਰ੍ਹਾਂ ਦੇ ਵਰਤਾਰੇ ਰਹੇ ਨੇ, ਭੰਡੇ ਗਏ ਨੇ।
ਹਾਂ ਬਿਲਕੁਲ।
ਗੱਲ ਕਰ ਫਿਰ ਕਿਤੇ ਨਾ ਕਿਤੇ ਲੱਗਦਾ ਵੀ ਯਾਰ ਸਾਡੇ ਜਿਹੜੇ ਸਿੱਖ ਆਗੂ ਨੇ ਉਹਨਾਂ ਵੱਲੋਂ ਕਿਉਂ ਨਹੀਂ ਇਹਦੇ ਪ੍ਰਤੀ ਕੋਈ ਜਿਹੜੇ ਹੁਕਮਨਾਮੇ ਨੇ ਜਾਂ ਕੋਈ ਕਿਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਜਾਰੀ ਕੀਤੀਆਂ ਜਾਂਦੀਆਂ ਵੀ ਇਸ ਤਰ੍ਹਾਂ ਦਾ ਹੋਣਾ ਚਾਹੀਦਾ, ਹਨਾ।
ਹਾਂ
ਤੇ ਜਿਹੜਾ ਵਰਤਾਰਾ ਸੀ, ਜੇ ਆਪਾਂ ਟੋਪੀਆਂ ਲਾਹੁਣ ਦੀ ਗੱਲ ਕਰੀਏ, ਚਲੋ ਉਹ ਆਪਣੇ ਗੁਰਦੁਆਰਾ ਸਾਹਿਬਾਂ ਦੇ ਵਿੱਚ ਹੁੰਦਾ, ਨੰਗਾ ਸਿਰ ਨਹੀਂ ਜਾਣਾ ਹੁੰਦਾ, ਤੇ ਬਾਹਰ ਰੁਮਾਲੇ ਰੁਮਾਲਾਂ ਵੀ ਹੁੰਦੀਆਂ ਨੇ ਸਿਰ ਢੱਕਣ ਲਈ।
ਹਾਂ ਹੂੰ ਹੂੰ ਬਿਲਕੁਲ ਬਿਲਕੁਲ।
ਤੇ ਗੱਲ ਕਰ ਟੋਪੀਆਂ, ਮੰਨੀ ਗੱਲ ਉਹਨਾਂ ਦੀਆਂ ਉਤਰਵਾ ਲੈਂਦੇ।
ਹੂੰ
ਉੱਥੇ ਫਤਿਹਗੜ੍ਹ ਸਾਹਿਬ ਦੇ ਵਿੱਚ ਕਈ ਥਾਂ ਤੇ ਇਸ ਤਰ੍ਹਾਂ ਦੇ ਲੰਗਰ ਵੀ ਨੇ ਵੀ ਤੁਸੀਂ ਜੇ ਹਾਂ ਪੱਗਾਂ ਨਹੀਂ ਤੁਸੀਂ ਬੰਨ੍ਹ ਸਕਦੇ, ਦਸਤਾਰਾਂ ਤਾਂ ਇੱਥੇ ਸਜਾਈਆਂ ਜਾਣਗੀਆਂ, ਰਸਤਿਆਂ ਦੇ ਵਿੱਚ ਵੀ ਮਿਲਦੇ ਨੇ।
ਹਾਂ ਦਸਤਾਰਾਂ ਦੇ ਜਾਣ।
ਗੱਲ ਕਰ ਉਹਨਾਂ ਨੂੰ ਟੋਪੀਆਂ ਨੂੰ ਧੱਕੇ ਨਾਲ ਲਾਹ ਕੇ ਨੇਜਿਆਂ ਦੇ ਉੱਪਰ ਟੰਗ ਲੈਣਾ, ਇਹ ਜਿਹੜਾ ਸਿੱਖ ਧਰਮ ਦਾ ਸੁਨੇਹਾ ਸਹੀ ਨਹੀਂ ਗਿਆ।
ਹਾਂ
ਕਿਉਂਕਿ ਜਿਹੜੀਆਂ ਕੁਰਬਾਨੀਆਂ ਨੇ, ਤਾਂ ਜੇ ਆਪਾਂ ਇਹਨਾਂ ਦੇ ਦਾਦਿਆਂ ਦੀ ਗੱਲ ਕਰੀਏ ਜਿਹੜੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ ਗਏ ਆ, ਤਾਂ ਉਹਨਾਂ ਨੇ ਤਾਂ ਜਿਹੜੇ ਆਪਣੇ ਹਿੰਦੂ ਧਰਮ ਦੇ ਲੋਕ ਸੀ, ਪੰਡਤ ਸੀ, ਉਹਨਾਂ ਲਈ ਕੁਰਬਾਨੀ ਦਿੱਤੀ ਸੀ, ਸੀਸ ਦਿੱਤਾ ਸੀ।
ਹੂੰ
ਤਾਂ ਸੁਨੇਹਾ ਫਿਰ ਕਿਤੇ ਨਾ ਕਿਤੇ ਬਿਖਰ ਜਾਂਦਾ ਵੀ ਯਾਰ ਤੁਸੀਂ ਕਿੱਧਰ ਨੂੰ ਤੁਰੇ ਫਿਰਦੇ ਹੋ।
ਬਿਲਕੁਲ।
ਮੈਂ ਤਾਂ ਕਹੂੰਗਾ ਇਹ ਅਗਿਆਨਤਾ ਸੀ ਤੇ ਆਪਸੀ ਸੁਮੇਲ ਦੀ ਘਾਟ ਸੀ।
ਹੂੰ ਹੂੰ
ਕਿਉਂਕਿ ਦੇਖੋ ਜੇ ਸਿੱਖ ਧਰਮ ਦੇ ਵਿੱਚ ਮੁਸਲਮ ਪਹਿਰਾਵੇ ਵਾਲੇ ਲੋਕ ਆਉਣਗੇ, ਹਿੰਦੂ ਪਹਿਰਾਵੇ ਵਾਲੇ ਲੋਕ ਆਉਣਗੇ, ਤਾਂ ਸਾਡੀ ਜਿਹੜੀ ਮਾਨਤਾ ਹੋਰ ਵੱਧਦੀ ਹੈ, ਸਾਡੀ ਜਿਹੜੀ ਧਿਰ ਹੈ ਹੋਰ ਸਖਤ ਹੁੰਦੀ ਹੈ ਵੀ ਯਾਰ ਇਹ ਧਰਮ ਨੂੰ ਮੰਨਣ ਵਾਲੇ ਤਾਂ ਸਰਬ ਧਰਮ ਨੇ।
ਬਿਲਕੁਲ।
ਜੇ ਦਰਬਾਰ ਸਾਹਿਬ ਦੇ ਵਿੱਚ ਇਹ ਸੁਨੇਹਾ ਜਾਂਦਾ ਵੀ ਇਹ ਚਾਰੇ ਕੂਟ ਨੇ, ਇਹਦੇ ਚਾਰੇ ਪਾਸੇ ਗੇਟ ਨੇ, ਤੇ ਕੋਈ ਵੀ ਧਰਮ ਦਾ ਕਿਸੇ ਰਸਤਿਓਂ ਆ ਸਕਦਾ, ਤਾਂ ਫਿਰ ਇੱਥੇ ਇੱਕੋ ਹੀ ਗੇਟ ਕਿਉਂ ਰਹਿ ਗਿਆ?
ਬਿਲਕੁਲ।
ਤਾਂ ਕਿਤੇ ਨਾ ਕਿਤੇ ਤਾਂ ਸੋਚਣਾ ਪਊਗਾ।
ਹੂੰ
ਤੇ ਮੈਂ ਉਹ ਬੱਚਿਆਂ ਨਾਲੋਂ ਜਿਹੜਾ ਵੱਧ ਕਸੂਰਵਾਰ ਮੰਨਦਾ, ਸਾਡੇ ਵੱਡੇ ਆਗੂਆਂ ਨੂੰ ਮੰਨਦਾ।
ਹੂੰ
ਉਹਨਾਂ ਨੇ ਕੋਈ ਨਾ ਕੋਈ ਇਸ ਤਰ੍ਹਾਂ ਦੇ ਦਿਸ਼ਾ ਨਿਰਦੇਸ਼ ਲਾ ਦਿੰਦੇ।
ਹੂੰ
ਜੋੜੇ ਕਿਹੜਾ ਸਾਡੇ ਗੁਰੂ ਘਰਾਂ ਜਮ੍ਹਾਂ ਨਹੀਂ ਹੁੰਦੇ, ਜੋੜੇ ਲੋਕ ਪਹਿਨ ਕੇ ਆਉਂਦੇ ਨੇ, ਟੋਪੀਆਂ ਨਾਲ ਤਾਂ ਹੋਰ ਕਿਸਮ ਹੀ ਹੁੰਦੀ ਆ, ਉਹ ਉਦੋਂ ਵੀ ਮਾੜੇ ਉਹ 'ਚ ਨੇ।
ਹੂੰ ਹੂੰ ਹੂੰ
ਗੱਲ ਕਰੋ ਜਮ੍ਹਾਂ ਹੁੰਦੇ ਨੇ ਸਾਡੇ, ਤਾਂ ਫਿਰ ਸਾਡਾ ਕਿਤੇ ਨਾ ਕਿਤੇ ਟੋਪੀਆਂ ਦਾ ਵੀ ਅਸੀਂ ਕਰ ਦਿੰਦੇ।
ਹੂੰ
ਮੈਨੂੰ ਇਹ ਵੀ ਲੱਗਦਾ ਕਿਤੇ ਨਾ ਕਿਤੇ ਜਿਹੜੇ ਉਹ ਬੱਚੇ ਸੀ ਉਹ ਚੀਜ਼ਾਂ ਤੋਂ ਪ੍ਰਭਾਵਿਤ ਸੀ, ਜਿਹੜਾ ਸੜਕਾਂ ਦੇ ਉੱਪਰ ਵੀ ਵਰਤਾਰਾ ਨੌਜਵਾਨ ਮੁੰਡਿਆਂ ਵੱਲੋਂ ਕੀਤਾ ਜਾਂਦਾ, ਉਹਨਾਂ ਨੂੰ ਇਹ ਲੱਗਦਾ ਵੀ ਜਿਹੜੀਆਂ ਟੋਪੀਆਂ ਪਹਿਨ ਕੇ ਆਏ ਸੀ ਵੀ ਕਿਤੇ ਹਕਾਰ 'ਚ ਆਏ ਨੇ।
ਹਾਂ ਹਾਂ ਹੂੰ
ਤੇ ਉਹਨਾਂ ਨੇ ਉਸ ਨੂੰ ਰੂਪ ਦਿੱਤਾ। ਗੱਲ ਕਰ ਜਿਹੜਾ ਉਹਨਾਂ ਨੇ ਵਿਖਾਵਾ ਕੀਤਾ ਜਾਂ ਜਿਹੜਾ ਸੋਸ਼ਲ ਮੀਡੀਆ ਤੇ ਉਹ ਚੀਜ਼ਾਂ ਵਾਇਰਲ ਹੋਈਆਂ, ਸੋਸ਼ਲ ਮੀਡੀਆ ਵਾਲਿਆਂ ਨੇ ਜਿਹੜਾ ਪ੍ਰਚਾਰਿਆ, ਉੱਥੇ ਵੀ ਕਿਤੇ ਨਾ ਕਿਤੇ ਮੈਨੂੰ ਵਿਆਹੂ ਵਾਲਾ ਚੱਕਰ ਲੱਗਦਾ ਉਹਨਾਂ ਦਾ। ਜੇ ਬੱਚਿਆਂ ਨੇ ਕੋਈ ਗੱਲ ਕਰਤੀ ਸੀ ਤਾਂ ਕਿਸੇ ਆਗੂ ਕੋਲੇ, ਕਿਸੇ ਕੋਈ ਗ੍ਰੰਥੀ ਸਿੰਘ ਕੋਲੇ ਲਿਜਾ ਕੇ ਉਹਦਾ ਨਿਪਟਾਰਾ ਹੋ ਜਾਣਾ ਚਾਹੀਦਾ ਸੀ।
ਬਿਲਕੁਲ।
ਇਸ ਤਰ੍ਹਾਂ ਜਿਹੜੀ ਭੰਡ ਭੰਡਾਈ ਇੰਨੀ ਜਿਹੜੀ ਕੀਤੀ ਗਈ ਹੋਣੀ ਨਹੀਂ ਚਾਹੀਦੀ ਸੀ।
ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦੇ ਨਾਲ ਇੱਕ ਡਰ ਦਾ ਮਾਹੌਲ ਜਿਹੜਾ ਹੈਗਾ ਪੈਦਾ ਹੋਇਆ ਹੋਣਾ, ਜਿਵੇਂ ਉਹ ਚੀਜ਼ਾਂ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਈਆਂ ਕਿ ਟੋਪੀਆਂ ਉਤਾਰੀਆਂ ਗਈਆਂ, ਟੋਪੀਆਂ ਉਤਾਰਨ ਤੋਂ ਬਾਅਦ ਨੇਜਿਆਂ ਦੇ ਉੱਪਰ ਜਿਹੜੀਆਂ ਹੈਗੀਆਂ ਨੇ ਉਹ ਟੰਗੀਆਂ ਗਈਆਂ, ਤੁਹਾਨੂੰ ਨਹੀਂ ਲੱਗਦਾ ਕਿ ਇੱਕ ਡਰ ਦਾ ਮਾਹੌਲ ਜਿਹੜਾ ਹੈਗਾ ਉਹ ਪੈਦਾ ਹੋ ਇਸ ਤਰ੍ਹਾਂ ਦੇ ਨਾਲ ਪੈਦਾ ਹੋਇਆ ਹੋਣਾ ਇਸ ਚੀਜ਼ ਦੇ ਨਾਲ?
ਕੁੱਲ ਮਿਲਾ ਕੇ ਮਾੜਾ ਹੈ। ਬਿਲਕੁਲ ਹੁੰਦਾ ਸਰ, ਬਿਲਕੁਲ। ਮੈਂ ਜਦੋਂ ਪਹਿਲੀ ਵਾਰ ਆਪਣਾ ਅਜਮੇਰ ਗਿਆ ਤਾਂ ਮੈਨੂੰ ਵੀ ਉੱਥੇ ਕਿਤੇ ਨਾ ਕਿਤੇ ਉਹ ਧਰਮ ਦੇ ਵਿੱਚ ਜਿਹੜਾ ਉੱਥੇ ਜਾਣਾ ਸੀ, ਪਹਿਲੀ ਵਾਰ ਮਸਜਿਦ ਦੇ ਵਿੱਚ ਜਾਣਾ ਸੀ ਜਾਂ ਤੇ ਉੱਥੇ ਮੈਨੂੰ ਬਾਹਰ ਮੈਂ ਦੇਖਦਾ ਰਿਹਾ ਪਹਿਲਾਂ ਕਿੰਨਾ ਚਿਰ ਖੜ੍ਹ ਕੇ ਵੀ ਕਿਸ ਤਰ੍ਹਾਂ ਦਾ ਕਿਸ ਤਰ੍ਹਾਂ ਦਾ ਮਾਹੌਲ ਹੈ।
ਹਾਂ ਜੀ, ਕਿਤੇ ਗਲਤੀ ਨਾ ਹੋ ਜਾਏ।
ਹਾਂ, ਉਸੇ ਤਰ੍ਹਾਂ ਦਾ ਹੀ ਹੈ ਇੱਥੇ।
ਹਾਂ
ਇਸ ਤਰ੍ਹਾਂ ਦੀਆਂ ਜਿਹੜੀਆਂ ਸਥਿਤੀਆਂ ਨੇ ਤਾਂ ਉਹ ਜਿਹੜਾ ਟੋਪੀਆਂ ਦਾ ਸੁਨੇਹਾ, ਮੈਂ ਕਹਿੰਦਾ ਵੀ ਜਮਾਂ ਇਹਨਾਂ ਨੇ ਸਿੱਖਾਂ ਦੇ ਜਿਹੜੇ ਪਤਿਤ ਬੱਚੇ ਨੇ ਉਹਨਾਂ ਦੇ ਸਿਰਾਂ ਤੋਂ ਲਾਹੀਆਂ ਨੇ, ਮੰਨ ਲੈਂਦੇ ਆਪਾਂ, ਠੀਕ ਹੈ।
ਬਿਲਕੁਲ।
ਗੱਲ ਕਰ ਜਿਹੜਾ ਟੋਪੀਆਂ ਜਿਨ੍ਹਾਂ ਨੇ ਜਿਹੜੇ ਵਰਤਾਰਾ ਜਿਹੜੇ ਲੈਂਦੇ ਨੇ, ਹੁਣ ਫਤਿਹਗੜ੍ਹ ਸਾਹਿਬ 'ਚ ਕਿਹੜਾ ਟੋਪੀਆਂ ਦੀਆਂ ਦੁਕਾਨਾਂ ਨੇ? ਉੱਥੇ ਨੇ, ਅੰਮ੍ਰਿਤਸਰ ਸਾਹਿਬ 'ਚ ਵੀ ਨੇ, ਹਰੇਕ ਥਾਂ ਹੀ ਨੇ।
ਬਿਲਕੁਲ ਬਿਲਕੁਲ।
ਤੇ ਇੱਥੇ ਵੀ ਹੋ ਸਕਦਾ ਜਿਹੜੀਆਂ ਸਾਹਮਣੇ ਰੇਹੜੀਆਂ ਲੱਗੀਆਂ ਹੁੰਦੀਆਂ ਉੱਥੇ ਹੀ ਵਿਕਦੀਆਂ ਹੋਣ। ਤੇ ਹੁਣ ਜੇ ਔਰਤਾਂ ਦੀ ਗੱਲ ਕਰਦੇ ਆਪਾਂ, ਇੱਕ ਔਰਤ ਦੇ ਵੀ ਸਿਰ ਤੋਂ ਲਾਹੀ ਗਈ, ਤਾਂ ਜੇ ਆਪਾਂ ਔਰਤਾਂ ਦੀ ਗੱਲ ਕਰਦੇ ਹਾਂ ਤਾਂ ਔਰਤ ਕੋਲੇ ਤਾਂ ਚੁੰਨੀ ਹੈ, ਉਹ ਠੰਡ ਹੀ ਨਹੀਂ ਰੁਕਦੀ ਉਹਦੀ। ਤੇ ਆਪਣੇ ਸਿੱਖ ਧਰਮ ਦੇ ਵਿੱਚ ਜਿਹੜੇ ਵੱਡੀ ਉਮਰ ਦੇ ਬਜ਼ੁਰਗ ਨੇ ਉਹ ਕੋਈ ਮਫਲਰ ਥੱਲੇ ਬੰਨ੍ਹ ਕੇ ਜਾਂ ਕੋਈ ਟੋਪੀ ਲੈ ਕੇ ਜਿਹੜੀ ਉਹਨਾਂ ਨੂੰ ਸੌਖੀ ਲੱਗਦੀ ਹੈ, ਸਿਰ ਨੂੰ ਬਚਾਉਣ ਵਾਸਤੇ ਠੰਡ ਤੋਂ ਉੱਪਰ ਦੀ ਪੱਗਾਂ ਬੰਨ੍ਹਦੇ ਨੇ।
ਹੂੰ ਪੱਗ, ਬਿਲਕੁਲ।
ਇਹ ਜਿਹੜੇ ਨਾ ਜਿਹੜੀਆਂ ਗਾਈਡਲਾਈਨ ਨੇ ਇਹ ਸਾਡੇ ਸਿੱਖ ਆਗੂਆਂ ਨੂੰ ਕਰਨੀਆਂ ਚਾਹੀਦੀਆਂ ਨੇ, ਤਾਂ ਫਿਰ ਇਹ ਵਰਤਾਰੇ ਰੁਕਣਗੇ। ਇਹ ਜਿਹੀਆਂ ਘਟਨਾਵਾਂ ਨਾਲ ਸਾਡਾ ਕੋਈ ਚੰਗਾ ਸੁਨੇਹਾ ਨਹੀਂ ਜਾ ਰਿਹਾ, ਮਾੜਾ ਜਾਂਦਾ ਹੈ।
ਤੁਹਾਨੂੰ ਲੱਗਦਾ ਕਿ ਆਪ ਮੁਹਾਰੇ ਹੋ ਹੋ ਸਕਦਾ ਜਾਂ ਫਿਰ ਕੋਈ ਇਹੋ ਐਸਾ ਹੋ ਹੋ ਸਕਦਾ ਕਿਸੇ ਨੇ ਹੱਲਾਸ਼ੇਰੀ ਦਿੱਤੀ ਹੋਵੇ, ਕਿਸੇ ਨੇ ਥਾਪੜਾ ਦਿੱਤਾ ਹੋਵੇ? ਜਿਵੇਂ ਤੁਸੀਂ ਵੀ ਗੱਲ ਕਰੀ ਹੈ ਕਿ ਪਹਿਲੇ ਸਮਿਆਂ ਦੇ ਵਿੱਚ ਵੀ ਇਹ ਹੁੰਦਾ ਰਿਹਾ ਹੈ, ਪਹਿਲੇ ਸਮਿਆਂ ਦੇ ਵਿੱਚ ਵੀ ਅਸੀਂ ਇੱਕ ਦੋ ਵਾਇਰਲ ਵੀਡੀਓਜ਼, ਵਾਇਰਲ ਤਸਵੀਰਾਂ ਦੇਖੀਆਂ ਨੇ। ਤੁਹਾਨੂੰ ਲੱਗਦਾ ਕਿ ਉਹ ਬੱਚੇ ਸ਼ਾਇਦ ਜੋ ਅਣਜਾਣ ਸੀ, ਜਿਨ੍ਹਾਂ ਦੀ ਉਮਰ ਕੋਈ ਨੌ ਸਾਲ, ਦਸ ਸਾਲ ਇੰਨੀ ਕੁ ਹੋ ਸਕਦੀ, ਇਸ ਤੋਂ ਜ਼ਿਆਦਾ ਹੋ, ਗਿਆਰਾਂ ਸਾਲ ਹੋ ਸਕਦੀ ਹੈ, ਉਹਨਾਂ ਦੇ ਵੱਲੋਂ ਇਹ ਵਰਤਾਰੇ ਦਾ ਐਸਾ ਕੁਝ ਜਿਹੜਾ ਹੈਗਾ ਉਹ ਕੀਤਾ ਜਾਣਾ, ਤੁਹਾਨੂੰ ਲੱਗਦਾ ਕਿ ਇਹ ਇਹ ਕੋਈ ਥਾਪੜਾ ਹੋ ਸਕਦਾ ਜਾਂ ਫਿਰ ਆਪ ਮੁਹਾਰੇ ਕਿ ਯਾਰ ਨਹੀਂ ਇਹ ਕਰਨਾ ਹੈ ਅਸੀਂ?
ਹੁੰਦਾ ਜੀ ਪਿੰਡਾਂ ਦੇ ਵਿੱਚ ਜਿਵੇਂ ਆਪਾਂ ਨਿੱਕੇ ਨਿੱਕੇ ਬੱਚਿਆਂ ਨੂੰ ਕਹਿ ਦਿੰਦੇ ਨੇ ਫਲਾਨਾ ਐਂ ਕਰ ਦੂਗਾ ਓਏ, ਜਾਂ ਉਹਦੇ ਮੁੱਕੀ ਮਾਰਿਆ ਜਾਂ ਐਂ ਕਰ ਲਾ, ਇਸ ਤਰ੍ਹਾਂ ਤੋਂ ਵੀ ਪ੍ਰਭਾਵਿਤ ਹੋ ਸਕਦੇ ਨੇ।
ਹਾਂ
ਤੇ ਜਿਹੜੇ ਬੰਦੇ ਨੇ ਇਹ ਕੰਮ ਕੀਤਾ ਜਾਂ ਉਹਨਾਂ ਨੂੰ ਪ੍ਰੋਤਸਾਹਨ ਕੀਤਾ, ਉਹਦਾ ਮਨੋਰਥ ਕੀ ਹੈ ਤਾਂ ਉਹ ਆਪਾਂ ਨਹੀਂ ਉਹ ਕਰ ਸਕਦੇ। ਗੱਲ ਕਰ ਜਿਹੜਾ ਸੁਨੇਹਾ ਗਿਆ ਉਹ ਨੈਗੇਟਿਵ ਗਿਆ ਹੈ। ਜਿਹੜਾ ਸੁਨੇਹਾ ਗਿਆ ਉਹ ਸਾਡੇ ਪੱਖ 'ਚ ਨਹੀਂ ਗਿਆ।
ਹੂੰ
ਕਿਉਂ? ਕਿਉਂਕਿ ਸਾਡੇ ਦਰਬਾਰ ਸਾਹਿਬ ਦੀ ਜਿਹੜੀ ਨੀਂਹ ਰੱਖੀ ਗਈ ਹੈ ਉਹ ਸਾਈਂ ਮੀਆਂ ਮੀਰ ਨੇ ਰੱਖੀ ਹੈ, ਉਹ ਤਾਂ ਟੋਪੀ ਪਹਿਨਦੇ ਸੀ।
ਬਿਲਕੁਲ
ਤੇ ਜਿੰਨੇ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿੰਨੇ ਭੱਟ ਨੇ, ਕਿੰਨੇ ਭਗਤ ਨੇ, ਤੇ ਜੇ ਆਪਾਂ ਭਗਤ ਰਵਿਦਾਸ ਦੀ ਗੱਲ ਕਰੀਏ ਉਹ ਵੀ ਵਾਲ ਖੁੱਲ੍ਹੇ ਛੱਡ ਕੇ ਰੱਖਦੇ ਸੀ ਜਾਂ ਇਕੱਲਾ ਕੱਪੜਾ ਪਹਿਨਦੇ ਸੀ।
ਬਿਲਕੁਲ।
ਤੇ ਕਿੰਨੇ ਹੋਰ ਜਿਹੜੇ ਭਗਤ ਨੇ ਜਿਨ੍ਹਾਂ ਦੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਦਰਜ ਹੈ ਉਹ ਵੀ ਟੋਪੀਆਂ ਪਹਿਨਦੇ ਸੀ।
ਹੂੰ
ਉਹਨਾਂ ਦਾ ਪਹਿਰਾਵਾ ਹੀ ਉਸ ਤਰ੍ਹਾਂ ਸੀ। ਤੇ ਹੁਣ ਜੇ ਪੱਗ ਪਹਿਨਣ ਵਾਲਿਆਂ ਦੀ ਗੱਲ ਕਰੀਏ ਤਾਂ ਗੰਗੂ ਪੱਗ ਬੰਨ੍ਹਦਾ ਸੀ।
ਤੇ ਕਿੱਡੀ ਮਾੜੀ ਘਟਨਾ ਕੀਤੀ ਹੈ। ਹੁਣ ਪੱਗ ਨਾਲ ਤਾਂ ਨਹੀਂ, ਬੰਦੇ ਦੀ ਨੀਤ ਹੈ। ਗੁਰੂ ਨਾਨਕ ਦੇਵ ਜੀ ਨੇ ਤਾਂ ਕਿਹਾ ਵੀ ਬਾਹਰਲੇ ਪਾਸੇ ਇਕੱਲਾ ਵਿਖਾਵੇ ਦੀ ਲੋੜ ਨਹੀਂ, ਅੰਦਰ ਵੀ ਤਾਂ ਤੁਹਾਡੇ ਕੁਝ ਹੋਣਾ ਚਾਹੀਦਾ। ਹੁਣ ਕੱਲੀਆਂ ਪੱਗਾਂ ਜੇ ਲੈ ਕੇ ਆਉਂਦੇ ਨੇ ਤਾਂ ਹੁਣ ਪੱਗਾਂ ਵਾਲੇ ਵੀ ਕਿੱਡੇ ਮਾੜੇ ਵਰਤਾਰੇ ਕਰਦੇ ਨੇ, ਕਿੱਡੀਆਂ ਗਲਤ ਗੱਲਾਂ ਕਰਦੇ ਨੇ, ਕਿੰਨੇ ਨੇ ਜਿਹੜੇ ਸਿੱਖੀ ਪਹਿਰਾਵੇ ਦੇ ਵਿੱਚ ਤੇ ਸਾਡੇ ਧਰਮ ਖਿਲਾਫ ਕਿੰਨਾ ਕਿੰਨਾ ਕੁਝ ਬੋਲਦੇ ਨੇ ਸੋਸ਼ਲ ਮੀਡੀਆ ਤੇ ਨੇ, ਉਹਨਾਂ ਨੂੰ ਕਿੰਨਾ ਗਦਾਰ ਕਹਿੰਦੇ ਨੇ, ਫਲਾਨਾ ਫਲਾਨਾ ਇਹਦੇ ਨਿੱਕਰ ਪਾਈ ਹੈ, ਥੱਲੇ ਦੀ ਉੱਪਰੋਂ ਪੱਗ ਬੰਨੀ ਹੈ।
ਹੂੰ ਕੀ ਕੁਛ ਹੁੰਦਾ। ਹਾਂ, ਬਿਲਕੁਲ। ਹੂੰ
ਤਾਂ ਫਿਰ ਉਹਦੀਆਂ ਪੱਗਾਂ ਨਾਲ ਤਾਂ ਮੈਨੂੰ ਲੱਗਦਾ ਜਿਹੜੇ ਨੀਵੇਂ ਹੋ ਕੇ ਦਰਬਾਰ ਸਾਹਿਬ ਇੱਥੇ ਮੱਥਾ ਟੇਕਣ ਆ ਰਹੇ ਸੀ, ਉਹਨਾਂ ਨੂੰ ਸਮਝਾ ਬੁਝਾ ਬੁਝਾ ਕੇ ਕੋਈ ਪਰਨੇ ਜਾਂ ਉਹਨਾਂ ਨੂੰ ਕੋਈ ਜਿਹੜੇ ਦਮ- ਦਮਾਲੇ ਵਗੈਰਾ ਉੱਥੇ ਦਿੱਤੇ ਜਾਂਦੇ ਨੇ, ਉਹ ਦੇ ਦਿੱਤੇ ਜਾਂਦੇ ਤਾਂ ਚੰਗਾ ਸੁਨੇਹਾ ਜਾਣਾ ਸੀ।
ਹਾਂ ਹੂੰ ਹੋਣਾ ਹੋਣਾ ਕੀ ਚਾਹੀਦਾ ਸੀ? ਉਹ ਟੋਪੀਆਂ ਲਾਹ ਕੇ ਨੇਜਿਆਂ ਦੇ ਉੱਪਰ ਇਸੇ ਤਰ੍ਹਾਂ ਟੰਗ ਕੇ, ਇਸੇ ਤਰ੍ਹਾਂ ਜਿਸ ਤਰ੍ਹਾਂ ਦੇ ਨਾਲ ਹੋਇਆ ਉਸੇ ਤਰ੍ਹਾਂ ਦੇ ਨਾਲ ਹੋਣਾ ਚਾਹੀਦਾ ਸੀ, ਜਾਂ ਇਨਸਾਨੀਅਤ ਦੇ ਤੌਰ ਤੇ ਤੁਸੀਂ ਕੀ ਮੰਨਦੇ ਹੋ ਵੀ ਅਸਲ ਦੇ ਵਿੱਚ ਹੋਣਾ ਕੀ ਚਾਹੀਦਾ? ਚਲੋ ਠੀਕ ਹੈ, ਜਿਹਨੂੰ ਮਰਿਆਦਾ ਦਾ ਕਿਸੇ ਨੂੰ ਨਹੀਂ ਪਤਾ, ਉਹ ਆ ਗਿਆ, ਪਹੁੰਚ ਗਿਆ, ਮਰਿਆਦਾ ਦਾ ਉਹਨੂੰ ਨਹੀਂ ਪਤਾ ਆ, ਉਹਦੇ ਲਈ ਹੋਣਾ ਕੀ ਚਾਹੀਦਾ ਸੀ? ਟੋਪੀ ਲਹਾ ਕੇ ਕੀ ਇਸੇ ਤਰ੍ਹਾਂ ਦੇ ਨਾਲ, ਜਾਂ ਫਿਰ ਟੋਪੀ ਲਹਾ ਕੇ ਕੋਈ ਉਹਨੂੰ ਦਸਤਾਰ ਦਿੱਤੀ ਜਾਂਦੀ, ਜਾਂ ਕੋਈ ਪਰਨਾ ਉਹਨੂੰ ਦਿੱਤਾ ਜਾਂਦਾ, ਜਾਂ ਪੁੱਛਿਆ ਜਾਂਦਾ ਕਿ ਭਾਈ ਤੈਨੂੰ ਦਸਤਾਰ ਨਹੀਂ ਬੰਨ੍ਹਣੀ ਆਉਂਦੀ, ਇੱਥੇ ਕੈਂਪ ਨੇ ਉੱਥੋਂ ਬਣਾ ਲਾ, ਨਹੀਂ ਫਿਰ ਅਸੀਂ ਮੰਨਦੇ ਹਾਂ, ਐਸਾ ਕੁਝ ਕੀ ਹੋਣਾ ਚਾਹੀਦਾ?
ਬਿਲਕੁਲ, ਇਹ ਦੇਖੋ ਜਿਵੇਂ ਕੈਂਪ ਤਾਂ ਉੱਥੇ ਲੱਗਦੇ ਨੇ, ਗੱਲ ਕਰ ਕਿਤੇ ਨਾ ਕਿਤੇ ਵੱਡੇ ਵੱਡੇ ਸਾਈਨ ਬੋਰਡ ਹੋਣੇ ਚਾਹੀਦੇ ਸੀ ਵੀ ਇਸ ਤੋਂ ਅੱਗੇ ਜੀ ਜਿਹੜੀਆਂ ਸਿਰ ਦੇ ਉੱਪਰ ਆ ਜਾਂ ਤਾਂ ਰੁਮਾਲ ਲੈ ਕੇ ਜਾਂ ਪਰਨਾ।
ਹਾਂ ਹਾਂ ਜੀ
ਵੈਸੇ ਤਾਂ ਰੁਮਾਲ ਵੀ ਹੈ, ਜਿਹੜੇ ਹੈਂਕੀ ਹੈ ਉਹ ਵੀ ਤਾਂ ਪ੍ਰਵਾਸੀ ਹੈ ਸਾਰਾ।
ਹਾਂ ਬਿਲਕੁਲ
ਸਾਡੇ ਤਾਂ ਜਿਹੜੇ ਕਮਰ ਕਸੇ ਤੇ ਮੋਢਿਆਂ ਦੇ ਉੱਪਰ ਜਿਹੜੇ ਮੂਕੇ ਕਹਿੰਦੇ ਸੀ ਜਿਹਨੂੰ, ਪਰਨੇ ਉਹੀ ਨੇ, ਤੇ ਸਾਡੇ ਨਾਲ ਕੋਈ ਇਹਨਾਂ ਦਾ ਰੁਮਾਲਾਂ ਦਾ ਵੀ ਕੋਈ ਜ਼ਿਆਦਾ ਸੰਬੰਧ ਨਹੀਂ ਹੈ।
ਬਿਲਕੁਲ ਹਾਂ
ਇਹ ਵੀ ਪੈਂਟਾਂ ਦੀਆਂ ਜੇਬਾਂ 'ਚ ਪੈਣ ਵਾਲੀਆਂ ਚੀਜ਼ਾਂ ਹੀ ਨੇ।
ਹਾਂ ਬਿਲਕੁਲ।
ਚਲੋ ਫਿਰ ਵੀ ਗੱਲ ਕਰ ਜੇ ਇੱਕ ਕੀਤਾ ਸੀ ਤਾਂ ਜਿਸ ਤਰ੍ਹਾਂ ਸਾਡੇ ਕੋਈ ਜਮਾਂ ਜੁੱਤੇ ਹੁੰਦੇ ਨੇ, ਕੋਈ ਉਸ ਤਰ੍ਹਾਂ ਦਾ ਕੋਈ ਬਣਾ ਦਿੰਦੇ ਗੇਟ ਤੇ।
ਹੂੰ
ਜੇ ਆਪਾਂ ਸਾਰੇ ਜੇ ਫਤਿਹਗੜ੍ਹ ਸਾਹਿਬ ਦਾ ਜਾਂ ਸਰਹੰਦ ਦੀ ਗੱਲ ਕਰੀਏ ਵੀ ਉੱਥੋਂ ਦੀਆਂ ਸੜਕਾਂ ਨੂੰ ਆਪਾਂ ਟੋਪੀਆਂ ਲਾਹ ਕੇ ਪਵਿੱਤਰ ਕਰ ਦਿਆਂਗੇ ਤਾਂ ਇਸ ਤਰ੍ਹਾਂ ਨਹੀਂ ਹੁੰਦੀਆਂ। ਵਰਤਾਰਾ ਤਾਂ ਉੱਥੇ ਉਸ ਤਰ੍ਹਾਂ ਦਾ ਰੂਟੀਨ 'ਚ ਚੱਲਦਾ ਹੀ ਆ।
ਬਿਲਕੁਲ।
ਗੱਲ ਕਰ ਜਦੋਂ ਬੰਦਾ ਧੱਕੇ ਨਾਲ ਕਰਦਾ, ਜੇ ਧੱਕੇ ਨਾਲ ਕੋਈ ਉੱਥੇ ਲੈ ਕੇ ਜਾਂਦਾ ਨਾ ਵੀ ਮੈਂ ਤਾਂ ਟੋਪੀ ਲੈ ਕੇ ਜਾਊਂ, ਉਹਦੇ ਨਾਲ ਇਸ ਤਰ੍ਹਾਂ ਦਾ ਹੋ ਜਾਂਦਾ, ਉਹਦੀ ਟੋਪੀ ਲਾਹ ਕੇ ਕੋਈ ਪਰਨਾ ਬੰਨ੍ਹ ਦਿੱਤਾ ਜਾਂਦਾ ਤਾਂ ਮੰਨ ਲੈਂਦੇ ਸੀ।
ਹੂੰ ਬਿਲਕੁਲ। ਹਾਂ,
ਗੱਲ ਕਰ ਉਹਨਾਂ ਦਾ ਪਹਿਰਾਵਾ ਜਿਹੜੇ ਟੋਪੀਆਂ ਨੂੰ ਨੇਜਿਆਂ ਦੇ ਉੱਪਰ ਟੰਗਣਾ, ਇਹ ਵਧੀਆ ਸੁਨੇਹਾ ਨਹੀਂ।
ਤੁਹਾਨੂੰ ਲੱਗਦਾ ਕਿ ਇਸ ਚੀਜ਼ ਨੂੰ ਅੱਗੇ ਤੋਂ ਇਹ ਚੀਜ਼ ਨਾ ਹੋਵੇ, ਇਹ ਸੁਣੇ, ਕਿਉਂਕਿ ਸੁਨੇਹਾ ਸ਼ਹੀਦੀ ਦਿਹਾੜਿਆਂ ਦੇ ਦੌਰਾਨ ਵਿਸ਼ਵ ਭਰ ਦੀਆਂ ਨਜ਼ਰਾਂ ਜਿਹੜੀਆਂ ਨੇ ਉਹ ਸੁਭਾਵਿਕ ਤੌਰ ਤੇ ਫਤਿਹਗੜ੍ਹ ਸਾਹਿਬ ਦੀ ਸਰਹਿੰਦ ਦੀ ਧਰਤੀ ਦੇ ਉੱਪਰ ਹੁੰਦੀਆਂ ਨੇ, ਉੱਥੇ ਜੋ ਜੋ ਚੀਜ਼ਾਂ ਹੁੰਦੀਆਂ ਨੇ ਹਰ ਇੱਕ ਤੱਕ ਜਿਹੜੀਆਂ ਪਹੁੰਚਦੀਆਂ ਨੇ। ਐਸੇ ਵਰਤਾਵੇ, ਇਹ ਐਸਾ ਵਰਤਾਰਾ ਕੁਝ ਇਸ ਤੋਂ ਬਾਅਦ ਨਾ ਵਾਪਰੇ ਜਿਹਦੇ ਨਾਲ ਕਿਤੇ ਨਾ ਕਿਤੇ ਸਵਾਲ ਜਿਹੜੇ ਹੈਗੇ ਆ ਪੂਰੇ ਸਿੱਖ ਸੰਗਤ ਦੇ ਉੱਪਰ ਖੜੇ ਹੁੰਦੇ ਨੇ। ਤੁਹਾਨੂੰ ਕੀ ਲੱਗਦਾ ਕਿ ਜੋ ਸਿੱਖ ਆਗੂ ਨੇ ਉਹਨਾਂ ਨੂੰ ਅੱਗੇ ਹੋ ਕੇ ਇਸ ਚੀਜ਼ ਦੇ ਲਈ ਕੋਈ ਨਾ ਕੋਈ ਪ੍ਰਣ ਲੈਣਾ ਚਾਹੀਦਾ?
ਬਿਲਕੁਲ, ਸ਼੍ਰੋਮਣੀ ਕਮੇਟੀ ਦਾ ਪ੍ਰਬੰਧਕ ਕਮੇਟੀ ਦਾ ਹੱਕ ਬਣਦਾ ਇਸ ਤਰ੍ਹਾਂ ਦੇ ਦਿਸ਼ਾ ਨਿਰਦੇਸ਼ ਜਾਰੀ ਕਰੇ ਵੀ ਇਸ ਤਰ੍ਹਾਂ ਹੋਣਾ ਚਾਹੀਦਾ, ਤਾਂ ਫਿਰ ਪ੍ਰਬੰਧਕਾਂ ਦੀ ਡਿਊਟੀ ਲਾਵੇ।
ਹੂੰ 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 ਹੂੰ
ਕਿਉਂਕਿ ਜਿਹੜੇ ਹੁਣ ਦੇਖੋ ਜਿਹੜਾ ਬੰਦਾ ਸਾਰੀ ਉਮਰ ਹੀ ਟੋਪੀਆਂ ਪਹਿਨਦਾ, ਬਾਹਰੋਂ ਆ ਰਿਹਾ, ਸੇਵਾ ਭਾਵਨਾ ਦੇ ਨਾਲ ਦਰਸ਼ਨਾਂ ਲਈ ਆ ਰਿਹਾ, ਬਰਾਗ ਦੇ ਵਿੱਚ ਆ ਰਿਹਾ ਤੇ ਉਹਨੂੰ ਪੱਗ ਦਾ, ਹੁਣ ਜੇ ਆਪਾਂ ਗੱਲ ਕਰੀਏ ਜਿਹੜੇ ਪ੍ਰਵਾਸੀ ਨੇ ਦੂਰੋਂ ਆਉਂਦੇ ਨੇ, ਉਹਨਾਂ ਦੇ ਤਾਂ ਪੱਗਾਂ ਦੀਆਂ ਕੋਈ ਦੁਕਾਨਾਂ ਹੀ ਨਹੀਂ ਹੁੰਦੀਆਂ।
ਬਿਲਕੁਲ। ਬਿਲਕੁਲ
ਪ੍ਰਬੰਧ ਤਾਂ ਸਾਨੂੰ ਕਰਕੇ ਦੇਣਾ ਪਊ। ਜੇ ਆਪਾਂ ਕਿਸੇ ਹੋਰ ਧਰਮ 'ਚ ਜਾਂਦੇ ਹਾਂ ਤਾਂ ਉਹ ਵੀ ਆਪਣੇ ਢੰਗ ਨਾਲ ਕਰਦੇ ਨੇ ਪ੍ਰਬੰਧ ਆਪਣੇ ਲਈ, ਲੰਗਰ ਦਾ ਵੀ ਪ੍ਰਬੰਧ ਕਰਦੇ ਨੇ, ਸਾਰੇ ਕਿਸੇ ਦਾ ਕਰਦੇ ਨੇ।
ਹੂੰ ਹੂੰ
ਤਾਂ ਇਹਨਾਂ ਦਾ ਜਿਹੜਾ ਮੈਂ ਤਾਂ ਕਹੂੰਗਾ ਬੱਚਿਆਂ ਦਾ ਓਨਾ ਕਸੂਰ ਨਹੀਂ ਜਿੰਨਾ ਸਾਡਾ ਸ਼੍ਰੋਮਣੀ ਕਮੇਟੀ ਦਾ ਕਸੂਰ ਹੈ।
ਹੂੰ ਹੂੰ
ਉਹਨਾਂ ਨੂੰ ਹੱਕ ਬਣਦਾ ਸੀ, ਉਹਨਾਂ ਦਾ ਕੋਈ ਜਮ੍ਹਾਂ ਕਰਨ ਦਾ ਤਰੀਕਾ ਕੋਈ ਨਾ ਕੋਈ ਉੱਥੇ ਅਪਣਾਉਣਾ ਬਣਦਾ ਹੈ, ਕਿਉਂਕਿ ਨਹੀਂ ਹੈ। ਦੇਖੋ ਜੇ ਹੁਣ ਆਪਾਂ ਗੱਲ ਕਰੀਏ ਵੀ ਤੁਸੀਂ ਚਾਹੇ ਚੈੱਕ ਕਰ ਲਿਓ, ਜਿੰਨੀ ਇਹ ਵੀਡੀਓ ਜਾਂ ਫੋਟੋਆਂ ਦੇਖੀਆਂ ਗਈਆਂ ਨੇ, ਉਹਨਾਂ ਉੱਥੋਂ ਦੇ ਜਿਹੜਾ ਸ਼ਹੀਦੀ ਦਿਹਾੜਿਆਂ ਦੇ ਦੌਰਾਨ ਜਿਹੜੇ ਸਮਾਗਮ ਹੋਏ ਸੀਗੇ, ਕੋਈ ਅਰਦਾਸਾਂ ਬੇਨਤੀਆਂ ਹੋਈਆਂ ਸੀ, ਉਹ ਨਹੀਂ ਉਹਨਾਂ ਲੋਕਾਂ ਨੇ ਦੇਖਿਆ।
ਬਿਲਕੁਲ ਹਾਂ ਬਿਲਕੁਲ।
ਕਿੱਡਾ ਮਾੜਾ ਸੁਨੇਹਾ ਗਿਆ। ਤਾਂ ਦੇਖੋ ਉਹ ਕਿਸ ਤਰ੍ਹਾਂ ਦਾ ਜਿਹੜਾ ਬੱਚਾ ਸੀ, ਉਹ ਤਾਂ ਚਲੋ ਅਣਭੋਲ ਸੀ, ਉਹਦੀ ਗਲਤੀ ਨਹੀਂ ਸੀ, ਉਹਨੂੰ ਵਰਜਿਆ ਜਾ ਸਕਦਾ ਸੀ, ਉਹਨੂੰ ਸਿਖਾਇਆ ਜਾ ਸਕਦਾ ਸੀ ਵੀ ਪੁੱਤਰ ਇਸ ਤਰ੍ਹਾਂ ਨਹੀਂ ਕਰਦੇ, ਤੇ ਤੁਹਾਡਾ ਜਿਹੜਾ ਸੁਨੇਹਾ, ਉਹਨੂੰ ਜੇ ਟੋਪੀਆਂ ਤੁਸੀਂ ਲੈਣੀਆਂ ਨੇ ਲਹਾ ਲਈਆਂ, ਉਹਨਾਂ ਨੂੰ ਕੋਈ ਪਰਨਾ ਦੇਤਾ, ਤਾਂ ਫਿਰ ਨੇਜਿਆਂ 'ਚ ਪਾਉਣ ਦੀ ਤਾਂ ਜ਼ਰੂਰਤ ਹੀ ਨਹੀਂ ਸੀ ਨਾ, ਉਹਨਾਂ ਨੂੰ ਕਿਸੇ ਲਿਫਾਫੇ 'ਚ ਪਾ ਕੇ ਰੱਖ ਲਾਂਦੇ।
ਹੂੰ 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 ਹਾਂ ਜਾਂ ਵਾਪਸੀ ਉਹਨਾਂ ਨੂੰ ਦਿੱਤੀ ਜਾਂਦੀ।
ਹਾਂ ਹਾਂ ਹੁਣ ਸਿੱਖ ਧਰਮ ਦੇ ਵਿੱਚ ਕਿੰਨੇ ਲੋਕ ਨੇ ਜਿਹੜੇ ਦਾਨ ਪੁੰਨ ਕਰਦੇ ਨੇ ਅੱਜ ਕੱਲ੍ਹ ਆ ਕੇ ਗਰੀਬਾਂ ਨੂੰ, ਉਹਨਾਂ ਦੇ ਸਿਰਾਂ 'ਤੇ ਪੱਗਾਂ ਥੋੜ੍ਹੇ ਪਾਉਂਦੇ ਨੇ, ਉਹ ਬੂਟ ਜਰਾਬਾਂ ਜਾਂ ਟੋਪੀਆਂ ਵੀ ਵੰਡ ਕੇ ਆਉਂਦੇ ਨੇ।
ਬਿਲਕੁਲ ਬਿਲਕੁਲ ਹੂੰ
ਸਿੱਖ ਧਰਮ 'ਚ ਹੈ ਇਹ। ਕਿੰਨੇ ਨੇ ਪਿੰ- ਸ਼ਹਿਰਾਂ ਦੇ ਵਿੱਚ, ਕਿਸੇ ਮਰਜ਼ੀ ਚਲੇ ਜਾਓ ਤੁਸੀਂ, ਕਿਉਂ ਉਸ ਤਰ੍ਹਾਂ ਦਾ ਦਿੰਦੇ ਨੇ। ਜੇ ਹੁਣ ਤੁਸੀਂ ਕਿਸੇ ਬੰਦੇ ਦੇ ਜਿਹੜਾ ਕੱਲੀ ਟੋਪੀ ਪਹਿਨਦਾ ਜਾਂ ਵਾਲ ਕੱਟੇ ਹੋਏ ਨੇ, ਉਹਦੇ ਉੱਪਰ ਜੇ ਤੁਸੀਂ ਪੱਗ ਬੰਨ੍ਹ ਵੀ ਆਉਂਗੇ ਤਾਂ ਉਹ ਕਿੰਨੇ ਕੁ ਦਿਨ ਰੱਖ ਲੂ ਪੱਗ? ਫਿਰ ਉੱਥੇ ਤਾਂ ਟੋਪੀ ਦਿੰਦੇ ਨੇ ਉਹ। ਗੱਲ ਕਰ ਨਹੀਂ, ਇਹ ਮੈਨੂੰ ਤਾਂ ਮਤਲਬ ਕੁੱਲ ਮਿਲਾ ਕੇ ਇਹ ਲੱਗਿਆ ਵੀ ਜਿਹੜਾ ਸੁਨੇਹਾ ਸੀ ਇਹ ਨੈਗੇਟਿਵ ਗਿਆ, ਤੇ ਇਸ ਤਰ੍ਹਾਂ ਦੇ ਜਿਹੜੇ ਮਨਫੀ ਸੁਨੇਹੇ ਨੇ, ਜਿਹੜੇ ਮਾੜੇ ਸਾਡੇ ਧਰਮ ਪ੍ਰਤੀ ਜਾਂ ਸਾਡੇ ਨੌਜਵਾਨ ਵਰਗ ਪ੍ਰਤੀ ਜਿਹੜੇ ਮਾੜੇ ਸੁਨੇਹੇ ਜਾਂਦੇ ਨੇ, ਉਹਨਾਂ ਨੂੰ ਰੋਕਣਾ ਚਾਹੀਦਾ, ਤੇ ਇਹ ਕੰਮ ਹੱਕ ਬਣਦਾ ਹੈਗਾ ਸ਼੍ਰੋਮਣੀ ਕਮੇਟੀ ਦਾ।
ਬਿਲਕੁਲ। ਕਿਉਂ ਕਿਉਂਕਿ ਸ਼ਹੀਦੀ ਦਿਹਾੜਿਆਂ ਤਾਂ ਬਹੁਤੇ ਮੁਸਲਿਮ ਭਾਈਚਾਰਾ ਵੀ ਆਇਆ ਹੋਇਆ ਸੀ, ਉਹਨਾਂ ਦੀਆਂ ਤਸਵੀਰਾਂ ਵੀਡੀਓਜ਼ ਵੀ ਜਿਹੜੀਆਂ ਵਾਇਰਲ ਹੋਈਆਂ, ਹੋ ਸਕਦਾ ਉੱਥੇ ਕਿਸੇ ਤਰ੍ਹਾਂ ਦਾ ਲੰਗਰ ਵੀ ਉਹਨਾਂ ਦੇ ਵੱਲੋਂ ਜਿਹੜਾ ਹੈਗਾ ਲਾਇਆ ਗਿਆ ਹੋਵੇ, ਉਹ ਵੀ ਆਏ ਸੀ, ਉਹ ਵੀ ਸਾਂਝੀਵਾਲਤਾ ਦਾ ਸੁਨੇਹਾ ਉਹਨਾਂ ਦੇ ਵੱਲੋਂ ਦਿੱਤਾ ਗਿਆ। ਬਹੁਤੇ ਹਿੰਦੂ ਭਰਾ ਵੀ ਐਸੇ ਨੇ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਠੰਡੇ ਪਾਣੀ ਦੇ ਨਾਲ ਨਹਾਉਂਦੇ ਨੇ, ਜਿਹੜੇ ਧਰਤੀ ਦੇ ਉੱਪਰ ਜਿਹੜਾ ਹੈਗਾ ਉਹ ਸੌਂਦੇ ਨੇ, ਮਤਲਬ ਉਹ ਤਾਂ ਫਿਰ ਸਾਂਝੀਵਾਲਤਾ ਦਾ ਸੁਨੇਹਾ ਦਿੰਦੇ ਨੇ।
ਬਿਲਕੁਲ, ਦੇਖੋ ਜੀ, ਇਹ ਤਾਂ ਗੱਲ ਉੱਥੇ ਹੀ ਆ ਕੇ ਮੁੱਕ ਜਾਂਦੀ ਹੈ ਵੀ ਜਿਹੜਾ ਸਾਡੇ ਸਿੱਖ ਆਗੂ ਨੇ, ਸ਼੍ਰੋਮਣੀ ਕਮੇਟੀ ਦੇ ਨੇ, ਕੋਈ ਜਥੇਦਾਰ ਨੇ, ਉਹਨਾਂ ਨੂੰ ਇਸ ਤਰ੍ਹਾਂ ਦਾ ਜਿਹੜਾ ਰੋਡ ਮੈਪ ਹੈ, ਜਿਹੜਾ ਮਾਪਦੰਡ ਨੇ ਜਿਹੜੇ ਸਾਰੇ, ਉਹ ਨਿਸ਼ਚਿਤ ਕਰਨੇ ਚਾਹੀਦੇ ਨੇ, ਕਿਉਂਕਿ ਨਵੇਂ ਵਰਤਾਰੇ ਨੇ, ਨਵੇਂ ਨਵੇਂ ਕਿਸਮ ਦੇ ਲੋਕ ਆਉਂਦੇ ਨੇ।
ਹੂੰ
ਹੁਣ ਐ ਤਾਂ ਸਾਡੇ ਕੋਲੇ ਜਿਹੜੇ ਅੰਗਰੇਜ਼ ਆਉਂਦੇ ਨੇ, ਉਹਨਾਂ ਨੇ ਦਾੜ੍ਹੀ ਕੇਸ ਤੇ ਗੋਲ ਦਮਾਲੇ ਸਜਾਏ ਹੁੰਦੇ ਨੇ, ਤੇ ਉਹਦੇ ਨਾਲ ਜਿਹੜਾ ਸ਼੍ਰੋਮਣੀ ਕਮੇਟੀ ਦੇ ਕਿਸੇ ਮੈਂਬਰ ਦਾ ਕੋਈ ਪੋਤਾ ਜਾਂ ਪੁੱਤ ਖੜਾ ਹੁੰਦਾ, ਉਹਨਾਂ ਦੇ ਵਾਲ ਕੱਟੇ ਹੁੰਦੇ ਨੇ।
ਹੂੰ ਹੂੰ ਹਾਂ ਹਾਂ
ਹੁਣ ਉਹ ਆਪਾਂ ਨੂੰ ਪੀੜ੍ਹੀ ਥੱਲੇ ਵੀ ਸੋਟੀ ਮਾਰਨੀ ਪਊ ਨਾ ਵੀ ਸਾਡੇ ਬੱਚੇ ਕੱਲਾ ਸਰਹੰਦ ਜਾ ਕੇ ਟੋਪੀਆਂ ਜਾਂ ਪੱਗਾਂ ਪਹਿਨ ਕੇ ਸਿੱਖੋਗੇ, ਤੇ ਬਾਕੀ ਵਰਤਾਰਾ ਜਿਹੜਾ ਉਹਨਾਂ ਦਾ ਤਿੰਨ ਸੌ ਚੌਂਹਠ ਦਿਨ ਹੈ, ਉਹ ਫਿਰ ਕਿਸ ਤਰ੍ਹਾਂ ਦਾ?
ਬਿਲਕੁਲ ਬਿਲਕੁਲ
ਸਾਨੂੰ ਉਧਰ ਦੇਖਣਾ ਪਊ, ਸਾਨੂੰ ਆਪਣਾ ਆਪ ਪਛਾਣਨਾ ਪਊਗਾ।
ਹੂੰ ਹੂੰ
ਸਿੱਖਾਂ ਦੇ ਵਿੱਚ ਇਸ ਤਰ੍ਹਾਂ ਦੀ ਮਰਿਆਦਾ ਕਦੇ ਨਹੀਂ ਰਹੀ, ਤੇ ਉਹ ਤੋਂ ਸਾਡੇ ਤਾਂ ਗੁਰੂ ਦੇਖੋ ਉੱਚ ਦਾ ਪੀਰ ਬਣ ਕੇ ਵੀ ਗਏ ਨੇ, ਹੈ ਨਾ?
ਹੂੰ ਬਿਲਕੁਲ ਹਾਂ
ਤੇ ਫਿਰ ਉੱਚ ਦਾ ਪੀਰ ਬਣਨਾ ਵੀ ਤਾਂ ਦੇਖੋ ਕਿੱਡੀ ਵੱਡੀ ਗੱਲ ਸੀ, ਕਿੰਨਾ ਬਦਲਾਅ ਸੀ।
ਹਾਂ ਬਿਲਕੁਲ ਬਿਲਕੁਲ
ਤਾਂ ਫਿਰ ਐਂ ਇਸ ਤਰ੍ਹਾਂ ਦੀਆਂ ਨਿੱਕੀਆਂ ਨਿੱਕੀਆਂ ਗੱਲਾਂ ਮੈਂ ਤਾਂ ਨਹੀਂ ਕਹਿੰਦਾ ਵੀ ਇਹ ਸ਼ੋਭਾ ਦਿੰਦੀਆਂ ਨੇ, ਤੇ ਐਡਾ ਵੱਡਾ ਧਰਮ ਹੈ ਸਾਡੇ ਤਾਂ ਸਭ ਨੂੰ। ਹੁਣ ਅੰਮ੍ਰਿਤ ਦੀ ਗੱਲ ਕਰਦੇ ਹਾਂ, ਹੁਣ ਅੰਮ੍ਰਿਤ ਕਿਸੇ ਨੂੰ ਛਕਾਇਆ ਜਾਂਦਾ, ਉਹਨੂੰ ਇਹ ਥੋੜ੍ਹੀ ਕਹਿੰਦੇ ਨੇ ਵੀ ਤੂੰ ਦਾੜ੍ਹੀ ਕੇਸ ਵਧਾ, ਉਦੋਂ ਬਾਅਦ ਤੈਨੂੰ ਅੰਮ੍ਰਿਤ ਛਕਾਵਾਂਗੇ।
ਹਾਂ
ਜਦੋਂ ਉਹਦਾ ਮਨ ਬਣ ਜਾਂਦਾ ਉਹਨੂੰ ਅੰਮ੍ਰਿਤ ਛਕਾ ਦਿੰਦੇ ਨੇ, ਤੇ ਕਈਆਂ ਦੀ ਤਾਂ ਸ਼ੇਪ ਕੀਤੀ ਹੁੰਦੀ ਹੈ, ਕਈਆਂ ਦੀ ਥੋੜ੍ਹੀ ਥੋੜ੍ਹੀ ਦਾੜ੍ਹੀ ਰੱਖੀ ਹੁੰਦੀ ਹੈ ਤੇ ਉਹਨਾਂ ਨੇ ਕਿਰਪਾਨ ਪਾਈ ਹੁੰਦੀ ਹੈ, ਬੜੇ ਅਜੀਬ ਲੱਗਦੇ ਨੇ।
ਬਿਲਕੁਲ ਰੱਖੀ ਹੁੰਦੀ ਹੈ, ਬਿਲਕੁਲ ਬਿਲਕੁਲ।
ਗੱਲ ਕਰ, ਜਦੋਂ ਉਹ ਦਿਲੋਂ ਕਰਦੇ ਨੇ ਤਾਂ ਦੋ ਚਾਰ ਮਹੀਨਿਆਂ ਦੇ ਵਿੱਚ ਉਹ ਪੂਰਨ ਸਿੱਖੀ ਦੇ ਰੂਪ 'ਚ ਆ ਜਾਂਦੇ ਨੇ।
ਹਾਂ, ਬਿਲਕੁਲ।
ਸਿੱਖੀ ਤਾਂ ਹੈ ਹੀ ਇਹ ਚੀਜ਼ ਵੀ ਤੁਸੀਂ ਕੁਛ ਨਾ ਕਰੋ ਤਾਂ ਸਿੱਖ ਬਣ ਜਾਓਗੇ। ਜਦੋਂ ਤੁਸੀਂ ਆਪਦਾ ਕੋਈ ਪਹਿਰਾਵਾ ਕਰਦੇ ਹੋ, ਕੋਈ ਦਾੜ੍ਹੀਆਂ ਕੱਟਦੇ ਹੋ, ਮੈਂ ਕੱਟੀ ਹੈ ਨਾ, ਤਾਂ ਉਦੋਂ ਤਾਂ ਵੱਖਰੀ ਗੱਲ ਹੈ। ਤੇ ਸਿੱਖੀ ਤਾਂ ਕੁਦਰਤ ਦਾ ਰੂਪ ਹੈ, ਜਦੋਂ ਤੁਸੀਂ ਕੁਛ ਵੀ ਨਹੀਂ ਕਰਦੇ ਆਪਦੇ ਸਰੀਰ ਨੂੰ ਕੋਈ ਛੇੜਛਾੜ ਨਹੀਂ ਕਰਦੇ, ਸਿੱਖ ਬਣ ਜਾਓਗੇ।
ਹੂੰ
ਇਸ ਤਰ੍ਹਾਂ ਦਾ ਵਰਤਾਰਾ ਸਮਝ ਲੈਣਾ ਚਾਹੀਦਾ, ਬੱਚਿਆਂ ਨੂੰ ਜ਼ਰੂਰ ਸਮਝਾਉਣਾ ਚਾਹੀਦਾ।
ਹਾਂ
ਇਕੱਲੇ ਉਹ ਬੱਚੇ ਨਹੀਂ, ਅਗਲੇ ਵਾਰ ਹੋਰ ਨਵੇਂ ਆਉਣਗੇ ਸੇਵਾਦਾਰਾਂ ਦੇ ਰੂਪ ਦੇ ਵਿੱਚ, ਤੇ ਕਿੰਨੇ ਹੀ ਸੜਕਾਂ 'ਤੇ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ।
ਹਾਂ ਹਾਂ
ਤਾਂ ਜਿਹੜਾ ਇਹ ਹੈ ਵੀ ਸ਼ਹੀਦੀ ਦਿਹਾੜੇ ਨੇ, ਇਹ ਵੈਰਾਗਮਈ ਨੇ।
ਹਾਂ ਹੂੰ
ਐਡੀ ਵਿਸ਼ਵ ਦੀ ਨਾ ਕਦੇ ਵਾਪਰੀ ਹੈ ਘਟਨਾ ਤੇ ਨਾ ਕਦੇ ਵਾਪਰਨੀ ਹੈ।
ਹੂੰ
ਇਸ ਤਰ੍ਹਾਂ ਦੀ ਕੁਰਬਾਨੀ ਹੈ, ਸਾਨੂੰ ਉਹਦਾ ਮੁੱਲ ਪਾਉਣਾ ਚਾਹੀਦਾ, ਉਹਦਾ ਸਤਿਕਾਰ ਕਰਨਾ ਚਾਹੀਦਾ। ਜਿਵੇਂ ਨਿੱਕੇ ਨਿੱਕੇ ਪਖੰਡ ਨੇ ਜਾਂ ਹਟ ਕੇ ਜਿਨ੍ਹਾਂ ਨੂੰ ਸਿੱਖ ਧਰਮ ਪਹਿਲਾਂ ਹੀ ਛਟਿਆਉਂਦਾ, ਉਹਨਾਂ ਦਾ ਵਿਰੋਧ ਕਰਦਾ, ਉਸ ਤਰ੍ਹਾਂ ਦੇ ਵਰਤਾਰੇ ਜਦੋਂ ਇੱਥੇ ਆਉਂਦੇ ਨੇ ਨਾ, ਫਿਰ ਦੁੱਖ ਲੱਗਦਾ ਵੀ ਨਹੀਂ, ਗਲਤ।
ਹੂੰ ਜੀ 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 ਜਟਾਣਾ ਸਾਹਿਬ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਜੀ।
ਸੋ ਮੇਰੇ ਨਾਲ ਹਰਦੀਪ ਸਿੰਘ ਜਟਾਣਾ ਹੋਰੀ ਸੀ ਕਿ ਜੈਸਾ ਵਰਤਾਰਾ ਵਾਪਰਿਆ ਉਹ ਸੋਸ਼ਲ ਮੀਡੀਆ ਤੇ ਬਹੁਤ ਉਸ ਚੀਜ਼ ਤੇ ਸਵਾਲ ਜਿਹੜੇ ਹੈਗੇ ਉਹ ਹੋ ਰਹੇ ਨੇ। ਵੱਖੋ ਵੱਖ ਦੋ ਪੱਖ ਨੇ, ਇੱਕ ਪੱਖ ਕੁਝ ਕਹਿ ਰਿਹਾ, ਦੂਸਰਾ ਪੱਖ ਕੁਝ ਕਹਿ ਰਿਹਾ। ਤਾਂ ਸੋਚਿਆ ਕਿ ਇੱਕ ਵਾਰਤਾਲਾਪ ਜ਼ਰੂਰ ਕੀਤੀ ਜਾਵੇ ਕਿ ਇਨਸਾਨੀਅਤ ਦੇ ਤੌਰ ਤੇ ਅਸਲ ਦੇ ਵਿੱਚ ਹੋਣਾ ਕੀ ਚਾਹੀਦਾ ਸੀ। ਜਿਵੇਂ ਜਟਾਣਾ ਸਾਹਿਬ ਨੇ ਵੀ ਕਿਹਾ ਕਿ ਉਹਨਾਂ ਬੱਚਿਆਂ ਦਾ ਕਸੂਰ ਨਹੀਂ, ਅਣਭੋਲ ਨੇ, ਅਣਜਾਣ ਨੇ, ਕਿਸੇ ਦੀ ਚੱਕ ਦੇ ਵਿੱਚ ਜਾਂ ਕੈਸਾ ਕਰਕੇ ਐਸਾ ਕੁਝ ਕੀਤਾ ਹੋਣਾ, ਪਰ ਅਸਲੀ ਦੇ ਵਿੱਚ ਹੋਣਾ ਕੀ ਚਾਹੀਦਾ ਸੀ ਤੇ ਕਿਹੜਾ ਕੁਝ ਉਹਨਾਂ ਦੇ ਵੱਲੋਂ ਜਿਹੜਾ ਹੈਗਾ ਉਹ ਕੀਤਾ ਗਿਆ। ਤੁਸੀਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।